ਤੇ ਇਸ ਵਕਤ ਤੁਸੀਂ ਵੇਖ ਰਹੇ ਹੋ 24x7 Punjab ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਪੰਜਾਬ ਤੋਂ ਆਲਮੋਸਟ ਜਿਹੜੇ ਪੰਜਾਬੀ ਨੌਜਵਾਨ ਹੁੰਦੇ ਨੇ, ਉਹ ਬਾਹਰ ਵਧੀਆ ਰੋਜ਼ੀ ਰੋਟੀ ਕਮਾਉਣ ਵਾਸਤੇ, ਆਪਣੇ ਪਰਿਵਾਰ ਵਾਸਤੇ ਜੋ ਹੈ ਰੋਜ਼ੀ ਰੋਟੀ ਕਮਾਉਣ ਲਈ ਜਾਂਦੇ ਨੇ, ਆਪਣੇ ਵਧੀਆ ਜੀਵਨ ਵਾਸਤੇ ਜਾਂਦੇ ਨੇ। ਤੇ ਲਗਾਤਾਰ ਹੁਣ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਬਾਹਰ ਜੋ ਹੈ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਰਹੀ ਹੈ, ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਰਹੀ ਹੈ। ਤੇ ਜੇਕਰ ਅਸੀਂ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਇੱਥੇ ਵੀ 33 ਸਾਲਾ ਜਿਹੜਾ ਜਸਬੀਰ ਸਿੰਘ ਹੁੰਦਾ ਹੈ, ਉਹ ਪਰਿਵਾਰ ਵਾਸਤੇ ਵਧੀਆ ਰੋਜ਼ੀ ਰੋਟੀ ਕਮਾਉਣ ਲਈ ਸਿੰਘਾਪੁਰ ਜਾਂਦਾ ਹੈ ਤੇ ਉੱਥੇ ਉਹਦੇ ਨਾਲ ਕੀ ਹੁੰਦਾ ਹੈ, ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਇਸ ਬਾਰੇ ਸੂਚਨਾ ਮਿਲਦੀ ਹੈ ਤੇ ਪਰਿਵਾਰ ਬਿਲਕੁਲ ਟੁੱਟ ਜਾਂਦਾ ਹੈ। ਤਾਂ ਇਹ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਿਰਤੋਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ 33 ਸਾਲਾ ਨੌਜਵਾਨ ਜਸਬੀਰ ਸਿੰਘ ਦੀ ਸਿੰਘਾਪੁਰ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ ਸੀ। ਮ੍ਰਿਤਕ ਆਪਣੇ ਪਿੱਛੇ ਪਤਨੀ ਤੇ ਦੋ ਬੱਚੇ ਛੱਡ ਗਿਆ ਹੈ, ਜੋ ਕਿ ਪਿੰਡ ਕਿਰਤੋਵਾਲ ਵਿੱਚ ਆਪਣੇ ਹੋਰ ਪਰਿਵਾਰ ਨਾਲ ਰਹਿ ਰਹੇ ਸਨ। ਇਸ ਬਾਰੇ ਮ੍ਰਿਤਕ ਜਸਬੀਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਜਸਬੀਰ ਸਿੰਘ ਆਪਣੇ ਪਰਿਵਾਰ ਲਈ ਰੋਜ਼ੀ ਰੋਟੀ ਕਮਾਉਣ ਲਈ ਸਿੰਘਾਪੁਰ ਗਿਆ ਹੋਇਆ ਸੀ, ਜਿੱਥੇ ਉਸ ਨੂੰ ਕਿਸੇ ਵਿਅਕਤੀ ਵੱਲੋਂ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਸਿੰਘਾਪੁਰ ਪੁਲਿਸ ਨੇ ਉਕਤ ਧੱਕਾ ਦੇਣ ਵਾਲੇ ਵਿਅਕਤੀ ਨੂੰ ਕਾਬੂ ਕਰ ਲਿਆ। ਪਰਿਵਾਰ ਨੇ ਸਰਕਾਰ ਕੋਲੋਂ ਮਾਲੀ ਸਹਾਇਤਾ ਦੀ ਮੰਗ ਕਰਦਿਆਂ ਕਿਹਾ ਕਿ ਪਰਿਵਾਰ ਬਹੁਤ ਗਰੀਬ ਹੈ ਤੇ ਜਸਬੀਰ ਸਿੰਘ ਹੀ ਉਹਨਾਂ ਦਾ ਇੱਕ ਸਹਾਰਾ ਸੀ।
ਕੀ ਨਾਂ ਕੀ ਬਾਪੂ ਜੀ ਤੁਹਾਡਾ?
ਹਰਭਜਨ ਸਿੰਘ।
ਕਿਹੜਾ ਪਿੰਡ ਆ?
ਕਿਰਤੋਵਾਲ ਖੁਰਦ।
ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਆ ਵੀ ਸੁਣਿਆ, ਫੋਨ ਆਇਆ ਸੋਮਵਾਰ ਵੀ ਤੁਹਾਡਾ ਲੜਕਾ ਜਿਹੜਾ ਭਤੀਜਾ ਮੇਰਾ ਵੀ ਗੁਜ਼ਰ ਗਿਆ, ਮਰ ਗਿਆ, ਨਹਿਰ 'ਚ ਡਿੱਗ ਪਿਆ ਵੀ ਕਿਸੇ ਨੇ ਧੱਕਾ ਮਾਰਿਆ।
ਅੱਛਾ, ਜਿਹਨੇ ਧੱਕਾ ਮਾਰਿਆ ਉਹ ਬੰਦਾ ਫੜਿਆ ਗਿਆ ਉਹ?
ਬੰਦਾ ਫੜਿਆ ਗਿਆ। ਫੜੇ ਗਏ ਬੰਦੇ। ਤੇ ਬਾਕੀ ਹੁਣ ਸਾਨੂੰ ਇਹੋ ਹੀ ਆ ਵੀ ਬੱਚੇ, ਪਰਿਵਾਰ ਜਿਹੜਾ ਗਰੀਬ ਆ, ਦੋ ਲੜਕੇ ਆ ਤੇ ਗੌਰਮੈਂਟ ਨੂੰ ਕੋਈ ਸਹੂਲਤ ਦਿੱਤੀ ਜਾਵੇ ਤੇ ਮਾਤੜ ਹੈਗੇ ਘਰੋਂ ਗਰੀਬ ਆ, 4-5 ਸਾਲ ਹੋ ਗਏ ਗਏ ਨੂੰ। ਇਹੋ ਮੰਗ ਕਰਦੇ ਆ ਸਰਕਾਰ ਤੋਂ।
ਕੋਈ ਤੁਹਾਡਾ?
ਦਰਬਾਰਾ ਸਿੰਘ।
ਕਿਹੜਾ ਪਿੰਡ ਆ?
ਕਿਰਤੋਵਾਲ।
ਕੀ ਲੱਗਦੇ ਤੁਹਾਡੇ ਜਿਹੜਾ ਮੁੰਡਾ ਗਿਆ ਬਾਹਰ, ਕੀ ਨਾਂ ਉਹਦਾ?
ਮੇਰਾ ਬੇਟਾ ਹੈ ਜਸਬੀਰ ਸਿੰਘ।
ਅੱਛਾ, ਤੁਹਾਡਾ ਬੇਟਾ ਆ?
ਹਾਂਜੀ।
ਕਿੰਨਾ ਕੁ ਚਿਰ ਹੋ ਚੱਲਿਆ ਇਹਨੂੰ ਬਾਹਰ ਗਏ ਨੂੰ?
ਇਹਨੂੰ 4-5 ਸਾਲ ਹੋ ਗਏ।
ਕਿਹੜੇ ਦੇਸ਼ ਗਿਆ ਸੀ?
ਸਿੰਘਾਪੁਰ।
ਤੇ ਕੀ ਗੱਲ ਬਣੀ ਉੱਥੇ?
ਉਹ ਉੱਥੇ ਰਾਤ ਇੱਕ ਬੈਠਾ ਇੱਕ ਨਹਿਰ ਦੇ ਕੰਢੇ ਤੇ। ਤੇ ਕਿਸੇ ਨੇ ਧੱਕਾ ਹੀ ਮਾਰਤਾ।
ਤੇ ਕਿੰਨੇ ਬੱਚੇ ਇਹਦੇ ਇੱਥੇ?
ਦੋ ਬੱਚੇ।
ਤੇ ਕੀ ਮੰਗ ਕਰੋਗੇ ਹੁਣ ਸਰਕਾਰ ਤੋਂ ਜਾਂ NRI ਵੀ?
ਸਰਕਾਰ ਤੋਂ ਇਹੋ ਮੰਗ ਆ ਵੀ ਹੁਣ ਘਰ ਗਰੀਬ ਆ। ਤੇ ਜੋ ਵੀ ਹੋਵੇ ਸਰਕਾਰ ਮਦਦ ਕਰੇ।
ਇਹ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
ਗਏ ਨੂੰ ਹੋਏ 4 ਕੁ ਸਾਲ।
ਤੇ ਇਸ ਵਕਤ ਤੁਸੀਂ ਵੇਖ ਰਹੇ ਹੋ 24x7 Punjab ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਪੰਜਾਬ ਤੋਂ ਆਲਮੋਸਟ ਜਿਹੜੇ ਪੰਜਾਬੀ ਨੌਜਵਾਨ ਹੁੰਦੇ ਨੇ, ਉਹ ਬਾਹਰ ਵਧੀਆ ਰੋਜ਼ੀ ਰੋਟੀ ਕਮਾਉਣ ਵਾਸਤੇ, ਆਪਣੇ ਪਰਿਵਾਰ ਵਾਸਤੇ ਜੋ ਹੈ ਰੋਜ਼ੀ ਰੋਟੀ ਕਮਾਉਣ ਲਈ ਜਾਂਦੇ ਨੇ, ਆਪਣੇ ਵਧੀਆ ਜੀਵਨ ਵਾਸਤੇ ਜਾਂਦੇ ਨੇ। ਤੇ ਲਗਾਤਾਰ ਹੁਣ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਬਾਹਰ ਜੋ ਹੈ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਰਹੀ ਹੈ, ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਰਹੀ ਹੈ।
ਤੇ ਜੇਕਰ ਅਸੀਂ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਇੱਥੇ ਵੀ 33 ਸਾਲਾ ਜਿਹੜਾ ਜਸਬੀਰ ਸਿੰਘ ਹੁੰਦਾ ਹੈ, ਉਹ ਪਰਿਵਾਰ ਵਾਸਤੇ ਵਧੀਆ ਰੋਜ਼ੀ ਰੋਟੀ ਕਮਾਉਣ ਲਈ ਸਿੰਘਾਪੁਰ ਜਾਂਦਾ ਹੈ ਤੇ ਉੱਥੇ ਉਹਦੇ ਨਾਲ ਕੀ ਹੁੰਦਾ ਹੈ, ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਇਸ ਬਾਰੇ ਸੂਚਨਾ ਮਿਲਦੀ ਹੈ ਤੇ ਪਰਿਵਾਰ ਬਿਲਕੁਲ ਟੁੱਟ ਜਾਂਦਾ ਹੈ। ਤਾਂ ਇਹ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਿਰਤੋਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ 33 ਸਾਲਾ ਨੌਜਵਾਨ ਜਸਬੀਰ ਸਿੰਘ ਦੀ ਸਿੰਘਾਪੁਰ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ ਸੀ। ਮ੍ਰਿਤਕ ਆਪਣੇ ਪਿੱਛੇ ਪਤਨੀ ਤੇ ਦੋ ਬੱਚੇ ਛੱਡ ਗਿਆ ਹੈ, ਜੋ ਕਿ ਪਿੰਡ ਕਿਰਤੋਵਾਲ ਵਿੱਚ ਆਪਣੇ ਹੋਰ ਪਰਿਵਾਰ ਨਾਲ ਰਹਿ ਰਹੇ ਸਨ। ਇਸ ਬਾਰੇ ਮ੍ਰਿਤਕ ਜਸਬੀਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਜਸਬੀਰ ਸਿੰਘ ਆਪਣੇ ਪਰਿਵਾਰ ਲਈ ਰੋਜ਼ੀ ਰੋਟੀ ਕਮਾਉਣ ਲਈ ਸਿੰਘਾਪੁਰ ਗਿਆ ਹੋਇਆ ਸੀ, ਜਿੱਥੇ ਉਸ ਨੂੰ ਕਿਸੇ ਵਿਅਕਤੀ ਵੱਲੋਂ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਸਿੰਘਾਪੁਰ ਪੁਲਿਸ ਨੇ ਉਕਤ ਧੱਕਾ ਦੇਣ ਵਾਲੇ ਵਿਅਕਤੀ ਨੂੰ ਕਾਬੂ ਕਰ ਲਿਆ। ਪਰਿਵਾਰ ਨੇ ਸਰਕਾਰ ਕੋਲੋਂ ਮਾਲੀ ਸਹਾਇਤਾ ਦੀ ਮੰਗ ਕਰਦਿਆਂ ਕਿਹਾ ਕਿ ਪਰਿਵਾਰ ਬਹੁਤ ਗਰੀਬ ਹੈ ਤੇ ਜਸਬੀਰ ਸਿੰਘ ਹੀ ਉਹਨਾਂ ਦਾ ਇੱਕ ਸਹਾਰਾ ਸੀ।
ਕੀ ਨਾਂ ਕੀ ਬਾਪੂ ਜੀ ਤੁਹਾਡਾ?
ਹਰਭਜਨ ਸਿੰਘ।
ਕਿਹੜਾ ਪਿੰਡ ਆ?
ਕਿਰਤੋਵਾਲ ਖੁਰਦ।
ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਆ ਵੀ ਸੁਣਿਆ, ਫੋਨ ਆਇਆ ਸੋਮਵਾਰ ਵੀ ਤੁਹਾਡਾ ਲੜਕਾ ਜਿਹੜਾ ਭਤੀਜਾ ਮੇਰਾ ਵੀ ਗੁਜ਼ਰ ਗਿਆ, ਮਰ ਗਿਆ, ਨਹਿਰ 'ਚ ਡਿੱਗ ਪਿਆ ਵੀ ਕਿਸੇ ਨੇ ਧੱਕਾ ਮਾਰਿਆ।
ਹਾਂਜੀ। ਅੱਛਾ, ਜਿਹਨੇ ਧੱਕਾ ਮਾਰਿਆ ਉਹ ਬੰਦਾ ਫੜਿਆ ਗਿਆ ਉਹ?
ਬੰਦਾ ਫੜਿਆ ਗਿਆ। ਫੜੇ ਗਏ ਬੰਦੇ ਤੇ ਬਾਕੀ ਹੁਣ ਸਾਨੂੰ ਇਹੋ ਹੀ ਆ ਵੀ ਬੱਚੇ, ਪਰਿਵਾਰ ਜਿਹੜਾ ਗਰੀਬ ਆ, ਦੋ ਲੜਕੇ ਆ ਤੇ ਗੌਰਮੈਂਟ ਨੂੰ ਕੋਈ ਸਹੂਲਤ ਦਿੱਤੀ ਜਾਵੇ ਤੇ ਮਾਤੜ ਹੈਗੇ ਘਰੋਂ, ਗਰੀਬ ਆ, 4-5 ਸਾਲ ਹੋ ਗਏ ਗਏ ਨੂੰ। ਇਹੋ ਮੰਗ ਕਰਦੇ ਆ ਸਰਕਾਰ ਤੋਂ।
ਕੋਈ ਤੁਹਾਡਾ?
ਦਰਬਾਰਾ ਸਿੰਘ।
ਕਿਹੜਾ ਪਿੰਡ ਆ?
ਕਿਰਤੋਵਾਲ।
ਕੀ ਲੱਗਦੇ ਤੁਹਾਡੇ ਜਿਹੜਾ ਮੁੰਡਾ ਗਿਆ ਬਾਹਰ, ਕੀ ਨਾਂ ਉਹਦਾ?
ਮੇਰਾ ਬੇਟਾ ਹੈ ਜਸਬੀਰ ਸਿੰਘ।
ਅੱਛਾ, ਤੁਹਾਡਾ ਬੇਟਾ ਆ?
ਹਾਂਜੀ।
ਕਿੰਨਾ ਕੁ ਚਿਰ ਹੋ ਚੱਲਿਆ ਇਹਨੂੰ ਬਾਹਰ ਗਏ ਨੂੰ?
ਇਹਨੂੰ 4-5 ਸਾਲ ਹੋ ਗਏ।
ਕਿਹੜੇ ਦੇਸ਼ ਗਿਆ ਸੀ?
ਸਿੰਘਾਪੁਰ।
ਤੇ ਕੀ ਗੱਲ ਬਣੀ ਉੱਥੇ?
ਉਹ ਉੱਥੇ ਰਾਤ ਇੱਕ ਬੈਠਾ ਇੱਕ ਨਹਿਰ ਦੇ ਕੰਢੇ ਤੇ।
ਹਾਂਜੀ।
ਤੇ ਕਿਸੇ ਨੇ ਧੱਕਾ ਹੀ ਮਾਰਤਾ।
ਤੇ ਕਿੰਨੇ ਬੱਚੇ ਇਹਦੇ ਇੱਥੇ?
ਦੋ ਬੱਚੇ।
ਤੇ ਕੀ ਮੰਗ ਕਰੋਗੇ ਹੁਣ ਸਰਕਾਰ ਤੋਂ ਜਾਂ NRI ਵੀ?
ਸਰਕਾਰ ਤੋਂ ਇਹੋ ਮੰਗ ਆ ਵੀ ਹੁਣ ਘਰ ਗਰੀਬ ਆ।
ਹਾਂਜੀ।
ਤੇ ਜੋ ਵੀ ਹੋਵੇ ਸਰਕਾਰ ਮਦਦ ਕਰੇ।
ਇਹ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
ਗਏ ਨੂੰ ਹੋਏ 4 ਕੁ ਸਾਲ।